ਇੰਡੀਅਨ ਟੀਵੀ ਨਿਊਜ਼ Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਾਡੇ ਨਾਲ ਕੀ ਖਰਾਬੀ ਕਰਨ ਦੇ ਜੇ?
ਅਸੀਂ ਤੁਹਾਡੇ ਨਾਲ
ਸਾਡਾ ਕੰਮ ਕਾਰ ਕਿਉਂ ਖਰਾਬ ਕਰਦੇ ਜੇ? ਲੋਕੀ ਬੈਠੇ ਤੇ ਪਹੁੰਚਣਾ
ਅਸੀਂ ਤੇ ਵਿਹਲੇ ਬੈਠੇ ਨਾ ਕੰਮ ਕਰ ਤੁਸੀਂ।
ਇਹ ਤੇ ਨਜਾਇਜ਼ ਕਰਨ ਦੇ।
ਤੁਸੀਂ ਸਾਡੇ ਖਿਲਾਫ ਧਰਨਾ ਲਾ ਦਿਓ।
ਧਰਨਾ ਲਾ ਦਿਓ, ਬਸ ਇੱਕੋ ਚੀਜ਼ ਹੀ ਆਂਦੀ, ਹੋਰ ਕੋਈ ਗੱਲ ਨਹੀਂ। ਤੁਸੀਂ ਆਪ ਉੱਥੇ ਲਾਓ, ਉਹਨਾਂ ਦਾ ਤੁਹਾਡੇ ਕੋਲ ਉਹਨਾਂ ਦਾ ਕਰੋ ਧੱਕਾ।
ਇਹ ਮੈਂ ਰਿਪੋਰਟ ਕਰਾਤਾ ਉਹਨਾਂ ਨੂੰ, ਇਹ ਮਸਲੇ ਦਾ ਹੱਲ ਨਹੀਂ ਹੈਗਾ। ਆਪਾਂ
ਅਸੀਂ ਆਪਣਾ ਘਰ ਛੱਡਾਂਗੇ ਕਿ ਉਹਨੂੰ ਉਠਾਵਾਂਗੇ?
ਮੇਰੀ ਤੇ ਗੱਲ ਸੁਣ, ਜਿੱਦਣ ਦੀਆਂ ਰੇਹੜੀਆਂ ਚੱਕੀਆਂ ਗਈਆਂ, ਇੱਥੇ ਕੋਈ ਗੱਲਬਾਤ ਨਹੀਂ ਹੋਈ। ਕੰਟਰੋਲ ਆ, ਸਾਰਾ ਕੁਝ ਕੰਟਰੋਲ ਆ। ਮੈਂ ਵੀ ਇਸ ਚੀਜ਼ ਦਾ ਪਤਾ, ਠੀਕ ਹੈ ਨਾ? ਪਰ ਅੱਜ ਜੋ ਮਾਮਲਾ ਪੈਦਾ ਹੋਇਆ ਵਾ, ਉਹ ਬਹਿ ਕੇ ਹੀ ਹੱਲ ਹੋਏਗਾ ਨਾ, ਏਦਾਂ ਨਹੀਂ ਨਾ ਹੱਲ ਹੋਏਗਾ ਕਿ ਆਪਾਂ ਏਦਾਂ ਕਰਾਂਗੇ।
ਹੱਲ ਕਰਨਾ ਅੰਕਲ, ਉਹਨਾਂ ਨੂੰ ਵਧੀਆ ਆਪਾਂ ਨੂੰ।
ਮੈਂ ਤੇ ਕਿਹਾ ਤਾਂ ਸੱਦ ਲਿਆ, ਉਹ ਆ ਗਏ ਆਪਾਂ। ਤੂੰ ਮੇਰੇ ਕੋਲ ਉਹਨਾਂ ਚਿਰ ਮੇਰੀ ਤੇ ਤੁਹਾਡੀ ਉਹਨਾਂ ਦੀ ਬੈਠਕ ਕਰਦੇ ਆਪਾਂ।
ਆਪਾਂ ਆਪਣੇ ਆ ਵੱਡੇ
ਮੇਰੇ ਨਾਲ ਪਹਿਲਾਂ ਗੱਲ ਕਰੋ, ਗੱਲ ਮੈਂ ਨਹੀਂ ਕਰਨੀ। ਮਾਰਕੀਟ ਵਿੱਚ ਬਹਿਣਾ ਵਾ, ਆਪਾਂ ਮਾਰਕੀਟ 'ਚ ਬਹਿ ਜਾਂਦੇ ਆ।
ਇੱਕ ਦਿਨ ਦੁਕਾਨ ਬੰਦ ਹੋਣਾ ਸਾਨੂੰ 5000 ਰੁਪਏ ਪੈ ਜਾਂਦਾ, ਸ਼ਟਰ ਚੁੱਕੀਏ ਨਾ ਚੁੱਕੀਏ। ਇਹ ਕੰਮ ਅਸੀਂ ਬਾਰ-ਬਾਰ ਨਹੀਂ ਕਰ ਸਕਦੇ ਕਿ ਅੱਜ ਅਸੀਂ ਧਰਨਾ ਲਾਇਆ, ਕੱਲ੍ਹ ਅਸੀਂ ਨਹੀਂ ਤਾਂ ਫੇਰ ਧਰਨਾ ਲਾਈਏ। ਅੱਜ ਅਸੀਂ ਇਸ ਗੱਲ ਦਾ ਪੂਰਾ ਹੱਲ ਕੱਢ ਕੇ
ਉਹ ਗੱਲ ਤੋਂ ਅਸੀਂ ਦੋ ਸਟੈਪ ਅੱਗੇ ਆ ਗਏ ਹਾਂ। ਉਹ ਗੱਲ ਤੋਂ ਅਸੀਂ ਸਟੈਪ ਅੱਗੇ ਆ ਗਏ ਹਾਂ। ਅਸੀਂ ਨਿਕਾਲਤਾ ਸਾਰਾ ਕੁਝ ਇੰਚਾਰਜ ਸਾਰਾ ਕੁਝ ਕਰ ਲਿਆ, ਗੱਲਬਾਤ ਦਾ ਵਿਸ਼ਾ ਵੀ ਰੱਖਿਆ, ਸਾਰਾ ਕੁਝ ਰੱਖਿਆ, ਪਰ ਜਦੋਂ ਆ ਕੇ ਪਤਾ ਚਾਰ ਪੰਜ ਜਣੇ ਆ ਲੈ ਕੇ ਆਪਣੇ ਹਥਿਆਰ ਤੁਰੇ ਫਿਰਦੇ ਆ ਵੀ ਆ ਜਾਓ, ਆ ਜਾਓ, ਆ ਜਾਓ, ਅਸੀਂ ਲਾਉਣ ਲੱਗੇ ਤੇ ਫਿਰ ਅਸੀਂ ਕਿੱਥੇ ਜਾਈਏ?
ਵਿਸ਼ਾ ਨਹੀਂ ਰੱਖਿਆ।
ਅਸੀਂ ਇੱਥੇ ਦਰਖਾਸਤ ਦੇ ਕੇ ਆਏ, ਪ੍ਰਸ਼ਾਸਨ ਨੂੰ ਰਾਤੀ ਦੱਸਿਆ ਵੀ ਕੋਈ ਇੱਥੇ ਆਓ, ਕੋਈ ਗੇੜਾ ਮਾਰੋ, ਅੱਜ ਲੱਗਣ ਡੀਆਂ ਇੱਥੇ ਤੁਹਾਡੇ ਹੁਕਮ ਸੁਣੋ।
ਇਹਨਾਂ ਦੀ ਸ਼ਹਿ ਤੋਂ ਬਿਨਾਂ ਕੰਮ ਹੀ ਨਹੀਂ ਹੁੰਦਾ। ਇਹਨਾਂ ਦੀ ਸ਼ਹਿ ਆ ਤੇ ਇਹਨਾਂ ਦਾ ਕੰਮ ਹੋਇਆ ਵਾ। ਇਹ ਤਾਂ ਹੀ ਨਹੀਂ ਆਉਂਦੇ।
ਰਾਤੀ ਅਸੀਂ ਵੀਡੀਓ ਰੱਖ ਕੇ ਗਏ ਸੀ, ਸ਼ਾਮੀ ਤੇ ਉੱਠ ਕੇ ਅਸੀਂ ਕਿਹਾ ਜਿਹੜੇ ਟੁੱਟੀਆਂ ਪਈਆਂ ਸੀ ਇਹਨਾਂ ਰੇਹੜੀ ਮਾਰ ਲਈ।
ਕਿਉਂ ਰੇਹੜੀ ਸੁੱਟੀਆਂ?
ਇਹ ਵਜ੍ਹਾ ਕੀ ਸੀ ਭਾਜੀ?
ਇਹਨਾਂ ਨੇ ਤੁਹਾਨੂੰ ਪਹਿਲਾਂ ਕੋਈ ਵਾਰਨਿੰਗ ਜਾਂ ਕੋਈ
ਕੋਈ ਕੁਝ ਨਹੀਂ, ਸਿੱਧੀ ਰੇਹੜੀ ਚੁੱਕ ਕੇ ਬਾਹਰ।
ਇਹਨਾਂ ਨਾਲ ਪੂਰੀ ਗੁੰਡਾਗਰਦੀ ਕੀਤੀ ਗਈ ਹੈ ਜੀ।
ਕਿੰਨੇ ਟਾਈਮ ਤੋਂ ਰੇਹੜੀ ਲਾ ਰਹੇ ਹੋ?
ਇਸ ਮੁੰਡੇ ਦੇ
ਕਿੰਨਾ ਕੁ ਪਰਿਵਾਰ ਹੈ, ਕਿੰਨੇ ਕੁ ਪਰਿਵਾਰ ਹੈ?
ਇਹ ਭਾਜੀ ਪਰਿਵਾਰ ਹੈ। ਭਾਈ, ਇਹ ਸਾਡੇ ਕੋਲ ਲਵਾਇਆ ਕਿ ਗਰੀਬ ਰੋਟੀ ਖਾ ਸਕਣ।
ਅੱਜ ਕਿੰਨੇ ਲਾ ਰਹੇ ਹੋ?
ਭਾਈ ਤੋਂ 15-20 ਸਾਲ ਪੁਰਾਣੇ।
ਤੇ ਕਿੰਨੇ ਕੁ ਵਾਰ ਨੇ ਰੇਹੜੀ ਲਾ?
ਭਾਈ, ਤੁਸੀਂ ਇਹ ਸੋਚੋ ਕਿ ਲਾ ਲਓ, ਇੱਕ ਅਸੀਂ ਇਕੱਲੇ ਆ ਤੇ ਸਾਡੇ ਮਗਰ ਬੰਦੇ ਹੋਰ ਵੀ ਜਿਹੜੇ ਕੰਮ ਕਰ ਰਹੇ ਆ।
ਅੱਜ ਆਪਣੇ ਵੱਲੋਂ ਕੀ ਕੀਤਾ ਗਿਆ?
ਆਪਣੇ ਵੱਲੋਂ ਧਰਨਾ ਲਾਇਆ ਸਾਡੇ ਸਾਹਮਣੇ ਹੀ ਹੈ।
ਅਗਰ ਤੁਹਾਡਾ ਮਸਲਾ
ਮਾਰਾ ਮੈਂ ਇੱਥੇ ਜਾਮ ਦੀ ਰੇਹੜੀ ਲਗਾਉਂਦਾ ਵਾਂ। ਇੱਥੇ ਠਾਠ ਬਾਠ ਵਾਲਾ ਮੋਨੂ ਹੈਗਾ, ਜਿਹਨੇ ਸ਼ਰੇਆਮ ਕਿਹਾ ਵਾ, ਕਹਿੰਦਾ ਮੈਂ ਤੇਰੇ ਗੋਲੀ ਮਾਰਨੀ ਆ। ਮੈਂ ਕਾਹਦੇ ਵਾਸਤੇ? ਮੈਂ ਕਿਹਾ ਅਸੀਂ ਭੁੱਖੇ ਮਰਨ ਦੇ, ਇਸ ਕਰਕੇ ਗੋਲੀ ਮਾਰਦੇ ਸਾਡੇ ਤੋਂ। 10 ਦਿਨ ਹੋ ਗਏ ਅਸੀਂ ਘਰ ਬੈਠੇ ਆ, ਅਸੀਂ ਆਪਣੀ ਰੇਹੜੀ ਲਾਈਆਂ ਵਾ। ਇਹਨੇ ਕੁੰਡ ਚੁੱਕ ਕੇ 10 ਜਣਿਆਂ ਨੇ ਮੇਰੇ ਉੱਤੇ ਸੁੱਟਿਆ, ਮੇਰੇ ਮੋਢੇ ਸੱਟ ਵੱਜੀ ਸਿਰੇ। ਠੀਕ ਹੈ ਜੀ, ਸ਼ਰੇਆਮ ਇਹਨਾਂ ਨੇ ਕਿਹਾ, ਕਹਿੰਦਾ ਤੁਹਾਡੇ ਨੰਗੇ ਕਰਕੇ ਤੈਨੂੰ ਭਜਾਣਾ ਇੱਥੋਂ ਕਹਿੰਦਾ ਮਾਰਕੀਟ ਚੋਂ। ਇਹ ਮੋਨੂ ਠਾਠ ਬਾਠ ਵਾਲਾ, ਇਹ ਜ਼ਿਆਦਾ ਬਦਮਾਸ਼ ਬਣਿਆ ਜੀ ਇਹ।
ਪਹਿਲਾਂ ਤੇ ਇੱਥੇ ਪਰਚਾ ਬਣਦਾ। ਇੱਕ ਦੇ ਉੱਤੇ ਕਾਊਂਟਰ ਸੁੱਟਿਆ, ਦੂਜੀ ਉਹਨੂੰ ਗੋਲੀ ਮਾਰ ਦਿੱਤੀ।
ਦੂਜੀ ਗੋਲੀ ਮੈਂ ਸ਼ਰੇਆਮ ਕਿਹਾ, ਸਾਰੀ ਮਾਰਕੀਟ 'ਚ 50 ਜਣੇ ਤੇ ਕਹਿੰਦਾ ਤੇਰੇ ਗੋਲੀ ਮਾਰਨੀ ਅਸੀਂ। ਮੈਂ ਕਿਹਾ ਤੂੰ ਮਾਰ ਦੇ, ਅਸੀਂ ਭੁੱਖੇ।
ਕੀ ਮੰਗ ਕੀ ਕਰਦੇ ਹੋ?
ਮੰਗ ਭਾਜੀ ਸਾਡੀ ਇਹੀ ਆ, ਸਾਨੂੰ ਕੰਮ ਕਰਨ ਦਿੱਤਾ ਜਾਵੇ ਇੱਥੇ। ਅਸੀਂ 12 ਦਿਨ ਹੋ ਗਏ ਘਰ ਬੈਠੇ ਆ, ਸਾਡੇ ਨਾਲ ਇਨਸਾਫ ਕੀਤਾ ਜਾਵੇ। ਅਸੀਂ ਕਿੱਥੇ ਚੱਲੀਏ ਉਸ ਕੰਮ ਕਰਨ? ਅਸੀਂ ਅੰਮ੍ਰਿਤਸਰ 'ਚ ਰਹਿਣ ਵਾਲੇ ਆ, ਅਸੀਂ ਇੱਥੇ ਕੰਮ ਨਹੀਂ ਕਰਾਂਗੇ, ਕਿੱਥੇ ਕਰਾਂਗੇ ਜਾ ਕੇ ਦੱਸੋ ਜੀ?
ਫਿਰ ਇਹਨਾਂ ਨੇ ਕਿਉਂ ਲਗਾਈਆਂ ਤਾਰ?
ਜਿਹੜਾ ਆਪਣਾ ਕੰਮ ਕਾਰ ਲਾਉਣ ਦਾ ਉਹ
ਜਿੰਦਾ ਮਰ ਜਾਂਦੇ।